ਦੋਸਤੋ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਤਿੰਨ ਵਿਆਹ ਹੋਏ ਸਨ। ਤਿੰਨ ਗੁਰੂ ਕੇ ਮਹਿਲ ਸਨ, Mata Jeet kaur ji, ਮਾਤਾ ਸੁੰਦਰੀ ਜੀ ਅਤੇ Mata Sahib Kaur ji. ਪਰ ਉੱਥੇ ਹੀ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਿੱਖਾਂ ਨੂੰ ਅਤੇ ਖਾਲਸਾ ਪੰਥ ਨੂੰ ਹੁਕਮ ਕੀਤਾ ਸੀ ਕਿ ਸਿੱਖ ਕੇਵਲ ਇੱਕ ਹੀ ਵਿਆਹ ਕਰਵਾ ਸਕਦਾ ਹੈ। ਇਸ ਗੱਲ ਨੂੰ ਲੈ ਕੇ ਅੱਜ ਕੱਲ੍ਹ ਜ਼ਿਆਦਾ ਹੀ ਪੜ੍ਹੇ ਲਿਖੇ ਲੋਕ ਇਹ ਸਵਾਲ ਉਠਾਉਂਦੇ ਹਨ ਕਿ ਦਸਮ ਪਿਤਾ ਨੇ ਖੁਦ ਆਪ ਤਾਂ ਤਿੰਨ ਵਿਆਹ ਕਰਵਾਏ ਸੀ, ਪਰ ਸਿੱਖਾਂ ਨੂੰ ਫਿਰ ਇੱਕ ਵਿਆਹ ਕਰਵਾਉਣ ਦਾ ਹੁਕਮ ਕਿਉਂ ਕੀਤਾ? ਅਜਿਹਾ ਕਿਉਂ? ਕੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਲਈ ਕੁਝ ਹੱਕ ਰਾਖਵੇਂ ਰੱਖੇ ਸਨ? ਕੀ ਹੈ ਇਸ ਦੀ ਅਸਲ ਸੱਚਾਈ? ਕਿਉਂ ਗੁਰੂ ਜੀ ਨੇ ਸਿੱਖਾਂ ਨੂੰ ਇੱਕ ਤੋਂ ਵੱਧ ਵਿਆਹ ਕਰਵਾਉਣ ਦੀ ਮਨਾਹੀ ਕੀਤੀ? ਸਾਰੀ ਅਸਲੀਅਤ ਤੁਹਾਨੂੰ ਅੱਜ ਇਸ ਵੀਡੀਓ ਰਾਹੀਂ ਦੱਸਾਂਗੇ, ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਅਤੇ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰਨਾ ਤਾਂ ਜੋ ਹਰ ਇੱਕ ਸਿੱਖ ਨੂੰ ਇਸ ਸੱਚਾਈ ਦਾ ਪਤਾ ਲੱਗੇ। ਜੇਕਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਹਿਲੇ ਵਿਆਹ ਦੀ ਗੱਲ ਕਰੀਏ ਤਾਂ sikh ithas ਅਨੁਸਾਰ ਗੁਰੂ ਜੀ ਦਾ ਪਹਿਲਾ ਵਿਆਹ ਕੇਵਲ 10 ਸਾਲ ਦੀ ਉਮਰ ਵਿੱਚ ਬੀਬੀ ਜੀਤ ਕੌਰ ਜੀ ਨਾਲ ਹੋਇਆ ਤੇ ਦੂਜਾ ਵਿਆਹ 17 ਸਾਲ ਦੀ ਉਮਰ ਵਿੱਚ ਹੋਇਆ। ਮਾਰਚ 1677 ਵਿੱਚ ਇੱਕ ਦਿਨ ਇੱਕ ਗੁਰਸਿੱਖ ਲਾਹੌਰ ਤੋਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਦਾ ਹੈ। ਇਹ ਸਿੱਖ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਕੇ ਆਪਣੀ ਬੇਟੀ ਦੇ ਵਿਆਹ ਦਾ ਪ੍ਰਸਤਾਵ ਮਾਤਾ ਗੁਜਰ ਕੌਰ ਜੀ ਕੋਲ ਰੱਖਦਾ ਹੈ। ਉਹਨਾਂ ਦੀ ਪੁੱਤਰੀ ਦਾ ਨਾਮ Mata Jeet kaur ji ਹੁੰਦਾ ਹੈ, ਜਿਨ੍ਹਾਂ ਨੂੰ ਅਸੀਂ ਮਾਤਾ ਜੀਤੋ ਜੀ ਦੇ ਨਾਮ ਨਾਲ ਵੀ ਜਾਣਦੇ ਹਾਂ। ਜਦੋਂ ਇਹ ਸਿੱਖ ਵਿਆਹ ਦਾ ਪ੍ਰਸਤਾਵ ਲੈ ਕੇ ਮਾਤਾ ਗੁਜਰ ਕੌਰ ਜੀ ਕੋਲ ਆਇਆ ਤਾਂ ਮਾਤਾ ਜੀ ਇਸ ਨੂੰ ਪ੍ਰਵਾਨ ਕਰ ਲੈਂਦੇ ਹਨ। ਇਸ ਤੋਂ ਬਾਅਦ ਦੋਹਾਂ ਪਰਿਵਾਰਾਂ ਵੱਲੋਂ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਹਨ। ਦੂਜੇ ਪਾਸੇ ਮੁਗਲ ਬਾਦਸ਼ਾਹ ਉਸ ਵਕਤ ਵੀ ਸਿੱਖਾਂ ਦੇ ਬਹੁਤ ਵੈਰੀ ਬਣੇ ਹੋਏ ਸਨ। ਉਹ ਧਰਤੀ ਉੱਪਰ ਕਿਸੇ ਵੀ ਸਿੱਖ ਨੂੰ ਨਹੀਂ ਦੇਖਣਾ ਚਾਹੁੰਦੇ ਸਨ। ਉਹ ਹਰ ਹਾਲਤ ਵਿੱਚ ਸਿੱਖਾਂ ਨੂੰ ਖਤਮ ਕਰਨਾ ਚਾਹੁੰਦੇ ਸਨ। ਉਹਨਾਂ ਦਿਨਾਂ ਵਿੱਚ ਲਾਹੌਰ ਦਾ ਫੌਜਦਾਰ, ਜੋ ਕਿ ਔਰੰਗਜ਼ੇਬ ਬਾਦਸ਼ਾਹ ਦੇ ਬਹੁਤ ਜ਼ਿਆਦਾ ਨਜ਼ਦੀਕ ਸੀ, ਜਿਸ ਨੂੰ ਔਰੰਗਜ਼ੇਬ ਵੱਲੋਂ ਬਹੁਤ ਖੁੱਲ੍ਹ ਦਿੱਤੀ ਗਈ ਸੀ ਕਿ ਕਿਸੇ ਤਰੀਕੇ ਨਾਲ ਸਿੱਖਾਂ ਨੂੰ ਦਬਾਇਆ ਜਾਵੇ ਤੇ ਖਤਮ ਕਰ ਦਿੱਤਾ ਜਾਵੇ। ਇਹ ਫੌਜਦਾਰ ਔਰੰਗਜ਼ੇਬ ਨੂੰ ਖੁਸ਼ ਕਰਨ ਲਈ ਸਿੱਖਾਂ ਵਿਰੁੱਧ ਆਏ ਦਿਨੀਂ ਨਵੀਆਂ-ਨਵੀਆਂ ਚਾਲਾਂ ਘੜਦਾ ਰਹਿੰਦਾ ਸੀ। ਉਹ ਸਿੱਖਾਂ ਖਿਲਾਫ ਲੜਨ ਦਾ ਕੋਈ ਨਾ ਕੋਈ ਬਹਾਨਾ ਲੱਭਦਾ ਰਹਿੰਦਾ। ਉੱਧਰ ਸਿੱਖਾਂ ਨੂੰ ਗੁਰੂ ਜੀ ਦੇ ਵਿਆਹ ਦਾ ਬਹੁਤ ਚਾਅ ਸੀ। ਉਹ ਵਿਆਹ ਦੀਆਂ ਤਿਆਰੀਆਂ ਵਿੱਚ ਰੁੱਝੇ ਹੋਏ ਸਨ। ਹਰ ਇੱਕ ਸਿੱਖ ਵਿਆਹ ਵਿੱਚ ਪਹੁੰਚਣ ਲਈ ਬੜਾ ਉਤਾਵਲਾ ਸੀ, ਪਰ ਇੰਨੀ ਵੱਡੀ ਗਿਣਤੀ ਵਿੱਚ ਸਿੱਖਾਂ ਦਾ ਲਾਹੌਰ ਪਹੁੰਚਣਾ ਬਹੁਤ ਖਤਰੇ ਵਾਲਾ ਕੰਮ ਸੀ, ਕਿਉਂਕਿ ਲਾਹੌਰ ਦਾ ਸੂਬੇਦਾਰ ਪਹਿਲਾਂ ਹੀ ਕਿਸੇ ਨਾ ਕਿਸੇ ਬਹਾਨੇ ਦੀ ਤਲਾਸ਼ ਵਿੱਚ ਬੈਠਾ ਸੀ। ਸਿੱਖ ਇਸ ਦਾ ਹੱਲ ਕੱਢਣ ਲਈ ਸ੍ਰੀ ਅਨੰਦਪੁਰ ਸਾਹਿਬ ਤੋਂ ਥੋੜ੍ਹੀ ਦੂਰ ਇੱਕ ਨਵਾਂ ਪਿੰਡ ਵਸਾਉਂਦੇ ਹਨ, ਜਿਸ ਨੂੰ ਲਾਹੌਰ ਦਾ ਨਾਮ ਦਿੱਤਾ ਗਿਆ। ਅੱਜ ਇਸ ਸਥਾਨ ਨੂੰ ਗੁਰੂ ਕੀ ਲਾਹੌਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਦਸਮ ਪਾਤਸ਼ਾਹ ਦੇ ਸਹੁਰਾ ਪਰਿਵਾਰ ਨੂੰ ਇੱਥੇ ਹੀ ਵਸਣ ਅਤੇ ਵਿਆਹ ਦੀਆਂ ਤਿਆਰੀਆਂ ਕਰਨ ਦਾ ਪ੍ਰਸਤਾਵ ਦਿੱਤਾ ਜਾਂਦਾ, ਜਿਸ ਨੂੰ ਮੰਨ ਕੇ ਗੁਰੂ ਜੀ ਦਾ ਸਹੁਰਾ ਪਰਿਵਾਰ ਇੱਥੇ ਆ ਕੇ ਵਸ ਜਾਂਦਾ ਤੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿੰਦਾ। ਇਸ ਤੋਂ ਇਲਾਵਾ ਗੁਰੂ ਜੀ ਦਾ ਇਹ ਮੰਤਵ ਵੀ ਸੀ ਕਿ ਲੋਕ ਇੱਥੇ ਆ ਕੇ ਵਸਣ ਤੇ ਇਸ ਨੂੰ ਇੱਕ ਖੁਸ਼ਹਾਲ ਨਗਰ ਬਣਾਉਣ, ਜਿਸ ਕਰਕੇ ਗੁਰੂ ਜੀ ਵੱਲੋਂ ਲੋੜਵੰਦ ਅਤੇ ਗਰੀਬ ਪਰਿਵਾਰਾਂ ਨੂੰ ਗੁਰੂ ਕੇ ਲਾਹੌਰ ਵਿੱਚ ਆ ਕੇ ਵਸਣ ਲਈ ਆਰਥਿਕ ਮਦਦ ਵੀ ਦਿੱਤੀ ਜਾਂਦੀ। ਗੁਰੂ ਕਾ ਲਾਹੌਰ ਨਗਰ ਵੀ ਵਸ ਗਿਆ ਤੇ ਵਿਆਹ ਦੇ ਦਿਨ ਦੀ ਤਰੀਕ ਵੀ ਨੇੜੇ ਆ ਗਈ ਸੀ।
ਅਖੀਰ ਸ਼ੁਭ ਦਿਨ ਉੱਤੇ ਸ੍ਰੀ ਅਨੰਦਪੁਰ ਸਾਹਿਬ ਤੋਂ ਗੁਰੂ ਕੀ ਲਾਹੌਰ ਵੱਲ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਰਾਤ ਆਉਂਦੀ ਹੈ। ਇੱਥੇ ਹੀ ਦਸਮ ਪਿਤਾ ਤੇ Mata Jeet kaur ji ਦੀਆਂ ਲਾਵਾਂ ਫੇਰੇ ਹੁੰਦੇ ਹਨ। ਕਿਹਾ ਜਾਂਦਾ ਹੈ ਕਿ ਮਾਤਾ ਗੁਜਰ ਕੌਰ ਨੇ ਪਹਿਲੀ ਵਾਰ ਆਪਣੀ ਨੂੰਹ ਨੂੰ ਵੇਖਿਆ ਤਾਂ ਮਾਤਾ ਜੀ ਉਹਨਾਂ ਦੀ ਖੂਬਸੂਰਤੀ ਨੂੰ ਵੇਖ ਕੇ ਇੰਨੇ ਖੁਸ਼ ਹੋਏ ਕਿ ਉਹਨਾਂ ਨੇ ਮਾਤਾ ਜੀਤੋ ਜੀ ਦਾ ਨਾਮ ਮਾਤਾ ਸੁੰਦਰੀ ਰੱਖ ਦਿੱਤਾ। ਉਹਨਾਂ ਸਮਿਆਂ ਵਿੱਚ ਇੱਕ ਰਿਵਾਜ ਹੁੰਦਾ ਸੀ ਕਿ ਜੇ ਵਿਆਹ ਛੋਟੀ ਉਮਰ ਵਿੱਚ ਹੋ ਜਾਵੇ ਤਾਂ ਵਿਆਹ ਤੋਂ ਬਾਅਦ ਮੁਕਲਾਵਾ ਤੋਰਿਆ ਜਾਂਦਾ ਸੀ। ਜਦੋਂ ਪਤੀ ਪਤਨੀ ਥੋੜ੍ਹੇ ਵੱਡੇ ਹੋ ਜਾਂਦੇ ਸਨ, ਜਦੋਂ ਉਹਨਾਂ ਨੂੰ ਰਿਸ਼ਤਿਆਂ ਦੀ ਸਮਝ ਆ ਜਾਂਦੀ ਸੀ। ਇੱਥੇ ਵੀ ਐਵੇਂ ਹੀ ਹੋਇਆ। ਵਿਆਹ ਤੋਂ ਬਾਅਦ ਮਾਤਾ ਜੀਤੋ ਜੀ ਆਪਣੇ ਪਰਿਵਾਰ ਨਾਲ ਵਾਪਸ ਲਾਹੌਰ ਚਲੇ ਗਏ ਤੇ ਫਿਰ ਇਸ ਵਿਆਹ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 7 ਸਾਲਾਂ ਬਾਅਦ ਲਾਹੌਰ ਆਪਣਾ ਮੁਕਲਾਵਾ ਲੈਣ ਗਏ ਸਨ। ਜਿਸ ਸਮੇਂ ਗੁਰੂ ਜੀ ਲਾਹੌਰ ਵਿੱਚ ਮੁਕਲਾਵਾ ਲੈਣ ਗਏ, ਉਸ ਵਕਤ ਮਾਤਾ ਜੀਤੋ ਜੀ ਦਾ ਨਾਮ ਮਾਤਾ ਸੁੰਦਰੀ ਜੀ ਹੀ ਮਸ਼ਹੂਰ ਹੋ ਗਿਆ ਸੀ, ਜੋ ਮਾਤਾ ਗੁਜਰ ਕੌਰ ਜੀ ਨੇ ਰੱਖਿਆ ਸੀ। ਗੁਰੂ ਜੀ ਦੇ ਮੁਕਲਾਵੇ ਦੀ ਤਰੀਕ 4 ਅਪ੍ਰੈਲ 1684 ਹੈ। ਇਸੇ ਨੂੰ ਹੀ ਗੁਰੂ ਜੀ ਦੇ ਦੂਜੇ ਵਿਆਹ ਦੀ ਤਰੀਕ ਦੱਸਿਆ ਜਾਂਦਾ ਹੈ। ਵਿਆਹ ਤੇ ਮੁਕਲਾਵਾ ਦੋ ਵੱਖੋ ਵੱਖਰੇ ਕਾਰਜ ਹਨ। ਉੱਤੋਂ ਜਦੋਂ ਮਾਤਾ ਗੁਜਰ ਕੌਰ ਨੇ Mata Jeet kaur ji ਦਾ ਨਾਮ ਹੀ ਮਾਤਾ ਸੁੰਦਰੀ ਰੱਖ ਦਿੱਤਾ, ਤਾਂ ਅਸੀਂ ਇਤਿਹਾਸ ਪੜ੍ਹਨ ਸਮੇਂ ਇਹ ਭੁਲੇਖਾ ਖਾ ਜਾਂਦੇ ਹਾਂ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੋ ਵਿਆਹ ਹੋਏ ਸਨ, ਪਰ ਅਸਲ ਵਿੱਚ ਮਾਤਾ ਜੀਤੋ ਜੀ ਅਤੇ ਮਾਤਾ ਸੁੰਦਰੀ ਜੀ ਇੱਕੋ ਹੀ ਸਨ। ਸੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪਤਨੀ ਇੱਕੋ ਹੀ ਸਨ, Mata Jeet kaur ji. ਉਹਨਾਂ ਦਾ ਨਾਮ ਹੀ ਮਾਤਾ ਸੁੰਦਰੀ ਜੀ ਸੀ। ਹੁਣ ਗੱਲ ਕਰਦੇ ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅਗਲੇ ਵਿਆਹ ਦੀ, ਜਿਸ ਨੂੰ ਇਤਿਹਾਸ ਵਿੱਚ ਅਸੀਂ ਤੀਜਾ ਵਿਆਹ ਦੱਸਦੇ ਹਾਂ, ਪਰ ਅਸਲੀਅਤ ਵਿੱਚ ਇਹ ਦੂਜਾ ਵਿਆਹ ਸੀ, ਜੋ Mata Sahib Kaur ji ਨਾਲ ਹੋਇਆ ਸੀ ਤੇ ਉਹਨਾਂ ਦਾ ਪਹਿਲਾ ਨਾਮ ਸਾਹਿਬ ਦੇਵਾ ਸੀ, ਜੋ ਬਚਪਨ ਤੋਂ ਹੀ ਗੁਰੂ ਘਰ ਪ੍ਰਤੀ ਬੜੀ ਸ਼ਰਧਾ ਰੱਖਦੇ ਸਨ ਤੇ ਸਾਰਾ ਦਿਨ ਭਜਨ ਬੰਦਗੀ ਵਿੱਚ ਲੀਨ ਰਹਿੰਦੇ ਸਨ। ਦੂਜੇ ਪਾਸੇ ਜਦੋਂ ਮਾਤਾ ਸਾਹਿਬ ਦੇਵਾ ਜੀ ਦੇ ਵਿਆਹ ਦਾ ਪ੍ਰਸਤਾਵ ਉਹਨਾਂ ਦੇ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਸ ਲੈ ਕੇ ਆਏ ਤਾਂ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਗੁਰੂ ਸਾਹਿਬ ਜੀ ਦਾ ਵਿਆਹ Mata Jeet kaur ji ਨਾਲ ਹੋ ਚੁੱਕਾ ਸੀ, ਜਿਸ ਕਰਕੇ ਦਸਮ ਪਿਤਾ ਨੇ ਬੜੇ ਸਤਿਕਾਰ ਦੇ ਨਾਲ ਮਾਤਾ ਸਾਹਿਬ ਦੇਵਾ ਦੇ ਪਿਤਾ ਨੂੰ ਵਿਆਹ ਤੋਂ ਜਵਾਬ ਦੇ ਦਿੱਤਾ। ਸੰਗਤਾਂ ਵੱਲੋਂ ਸਾਹਿਬ ਦੇਵਾ ਨੂੰ ਵੀ ਸਮਝਾਇਆ ਜਾਂਦਾ, ਪਰ ਮਾਤਾ ਜੀ ਨੇ ਕਿਹਾ ਕਿ ਮੈਂ ਪੂਰਨ ਰੂਪ ਦੇ ਨਾਲ ਗੁਰੂ ਜੀ ਨੂੰ ਪੂਰੀ ਤਰ੍ਹਾਂ ਸਮਰਪਿਤ ਕਰ ਚੁੱਕੀ ਹਾਂ ਤੇ ਜ਼ਬਾਨ ਤੋਂ ਮੈਂ ਫੇਰ ਨਹੀਂ ਸਕਦੀ। ਇਸ ਤੋਂ ਬਾਅਦ ਗੁਰੂ ਜੀ ਮਾਤਾ ਸਾਹਿਬ ਦੇਵਾ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਗੁਰੂ ਕੇ ਮਹਿਲਾਂ ਵਿੱਚ ਰਹਿਣ ਦੀ ਆਗਿਆ ਦੇ ਦਿੰਦੇ ਹਨ। ਸਮਾਂ ਕੁਝ ਅੱਗੇ ਬੀਤਿਆ ਤਾਂ ਹਰ ਮਾਂ ਦੀ ਤਰ੍ਹਾਂ ਮਾਤਾ ਸਾਹਿਬ ਦੇਵਾ ਜੀ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਮੇਰੀ ਵੀ ਸੰਤਾਨ ਹੋਵੇ, ਮੈਨੂੰ ਵੀ ਸੰਤਾਨ ਦਾ ਸੁੱਖ ਪ੍ਰਾਪਤ ਹੋਵੇ। ਪਰ ਪਾਤਸ਼ਾਹ ਜੀ ਨੇ ਸਾਹਿਬ ਦੇਵਾ ਨੂੰ ਪਤਨੀ ਦਾ ਦਰਜਾ ਤਾਂ ਦਿੱਤਾ ਸੀ, ਪਰ ਉਹਨਾਂ ਨਾਲ ਕਦੇ ਵੀ ਪਤੀ ਪਤਨੀ ਵਾਲਾ ਕੋਈ ਸਰੀਰਕ ਰਿਸ਼ਤਾ ਨਹੀਂ ਬਣਾਇਆ। ਜਦੋਂ ਮਾਤਾ ਜੀ ਇਹ ਬਚਨ ਕਰਦੇ ਹਨ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਸਾਹਿਬ ਦੇਵਾ ਜੀ ਦੀ ਝੋਲੀ ਵਿੱਚ ਸਾਰਾ ਖਾਲਸਾ ਪੰਥ ਹੀ ਪਾ ਦਿੱਤਾ ਤੇ ਉਹਨਾਂ ਨੂੰ ਖਾਲਸੇ ਦੀ ਮਾਤਾ ਹੋਣ ਦਾ ਖਿਤਾਬ ਦਿੱਤਾ।
1699 ਦੀ ਵਿਸਾਖੀ ਨੂੰ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਨੀਂਹ ਰੱਖੀ ਤੇ ਪਾਤਸ਼ਾਹ ਜੀ ਨੇ ਉਸ ਸਮੇਂ ਮਾਤਾ ਸਾਹਿਬ ਕੌਰ ਨੂੰ ਨਾਲ ਰੱਖਿਆ, ਅੰਮ੍ਰਿਤ ਵਿੱਚ ਪਤਾਸੇ ਪਾਉਣ ਦਾ ਮਾਣ ਵੀ ਉਹਨਾਂ ਨੂੰ ਬਖਸ਼ਿਆ। ਇਸ ਕਰਕੇ ਅੱਜ ਹਰ ਇੱਕ ਸਿੱਖ ਆਪਣਾ ਅਧਿਆਤਮਿਕ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮੰਨਦੇ ਹਨ ਅਤੇ ਆਪਣੀ ਅਧਿਆਤਮਿਕ ਮਾਂ ਦਾ ਦਰਜਾ ਮਾਤਾ ਸਾਹਿਬ ਕੌਰ ਜੀ ਨੂੰ ਦਿੰਦੇ ਹਨ। ਸੋ ਉਮੀਦ ਹੈ ਕਿ ਆਪ ਜੀ ਨੂੰ ਇਹ ਸਾਰੇ ਜਵਾਬ ਮਿਲ ਗਏ ਹੋਣਗੇ ਜੋ ਇਹ ਕਹਿੰਦੇ ਹਨ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਤਾਂ ਤਿੰਨ ਵਿਆਹ ਕਰਵਾਏ, ਪਰ ਸਿੱਖਾਂ ਨੂੰ ਸਿਰਫ ਇੱਕ ਵਿਆਹ ਕਰਵਾਉਣ ਲਈ ਕਿਉਂ ਕਿਹਾ। ਸੋ ਇਹ ਸੀ ਦੋਸਤੋ ਗੁਰੂ ਗੋਬਿੰਦ ਸਿੰਘ ਜੀ ਦੇ ਤਿੰਨ ਵਿਆਹਾਂ ਦੀ ਅਸਲੀਅਤ। ਜੇਕਰ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।